ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਸਾਡਾ ਨਵੇਂ ਚੈਨਲ ਤੇ, Taran vlogs ਤੇ। ਤੇ ਅੱਜ ਅਸੀਂ ਜਾ ਰਹੇ ਹਾਂ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ। ਟਾਈਮ ਤਾਂ ਅਸੀਂ ਥੋੜਾ ਲੇਟ ਹੋ ਗਏ, ਪਰ ਕੋਈ ਗੱਲ ਨਹੀਂ, ਚਲੋ ਜਾ ਰਹੇ ਹਾਂ। ਤੇ ਅੱਜ ਸਾਡੇ ਜਿਹੜੇ ਦੋਸਤ ਹੈ, ਉਹਨਾਂ ਨੇ ਲਗਾਇਆ ਹੋਇਆ ਦਸਤਾਰ ਕੈਂਪ, ਤੇ ਅਸੀਂ ਉੱਥੇ ਜਾ ਕੇ ਤੁਹਾਨੂੰ ਦਿਖਾਵਾਂਗੇ ਦਸਤਾਰ ਕੈਂਪ ਦੀਆਂ ਵੀਡੀਓਜ਼। ਤੇ ਅੱਜ ਜਿਹੜਾ ਮੇਨ ਮੋਟਿਵ ਹੈ ਦਸਤਾਰ ਕੈਂਪ ਲਾਉਣ ਦਾ, ਅੱਜ ਜੀ ਬਸੰਤ ਪੰਚਮੀ ਦਾ ਦਿਹਾੜਾ ਹੈ। ਬਸੰਤ ਪੰਚਮੀ ਤੇ ਗੁਰੂ ਤੇਗ ਬਹਾਦਰ ਸਾਹਿਬ ਨੇ ਬਚਨ ਕੀਤੇ ਆ, ਜਿਹੜਾ ਵੀ ਇੱਥੇ ਆ ਕੇ ਸ਼ਰਧਾ ਭਾਵਨਾ ਨਾਲ ਇਸ਼ਨਾਨ ਕਰੇਗਾ, ਉਸ ਨੂੰ ਕੀ ਕਹਿੰਦੇ ਆ, ਉਹਦੇ ਦੁੱਖ ਰੋਗ ਦੂਰ ਹੋਣਗੇ ਅਤੇ ਕੀ ਕਹਿੰਦੇ ਆ, ਪੰਜ ਤੀਰਥਾਂ ਦਾ ਫਲ ਪ੍ਰਾਪਤ ਹੋਏਗਾ ਜੀ। ਸੋ ਆਪਾਂ ਹੁਣ ਚੱਲਦੇ ਆ ਦੁੱਖ ਨਿਵਾਰਨ ਸਾਹਿਬ। ਟਾਈਮ ਤਾਂ 11 ਕੁ ਵਜੇ ਦੇ ਕਰੀਬ ਹੋ ਗਿਆ। ਸੋ ਟਾਈਮ ਪਹਿਲੇ ਸਾਡਾ 9 ਵਜੇ ਦਾ ਸੀ, ਸੋ ਥੋੜਾ ਅਸੀਂ ਲੇਟ ਹੋ ਚੁੱਕੇ ਆ। ਚਲੋ ਕੋਈ ਨਹੀਂ, ਦੇਖਦੇ ਆ ਜਾ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਆਪਾਂ ਪਹੁੰਚ ਚੁੱਕੇ ਹਾਂ ਜੀ ਕੈਂਪ ਤੇ। ਤੇ ਸਾਡੇ ਸਾਰੇ ਵੀਰ ਲੱਗੇ ਹੋਏ ਦਸਤਾਰ ਬੰਨਣ ਤੇ। ਤੇ ਜਿਵੇਂ ਕਿ ਦੇਖ ਸਕਦੇ ਹੋ, ਸਾਰੇ ਵੀਰ ਬਹੁਤ ਮਿਹਨਤ ਕਰ ਰਹੇ ਨੇ। ਤੇ ਇਸੇ ਤਰ੍ਹਾਂ ਸਾਡੇ ਚੈਨਲ ਤੇ ਬਣੇ ਰਹੋ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਜੀ। ਤੇ ਦੱਸਿਓ ਕਿਵੇਂ ਲੱਗਿਆ ਸਾਡਾ ਵਲੋਗ, ਪਹਿਲਾ ਵਲੋਗ ਹੈ ਜੀ। ਤੇ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਤੇ ਇਹ ਸਾਡੇ ਸ਼ਬਦ ਚੌਕੀ ਇੱਥੇ ਵਾਲੇ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਪਟਿਆਲਾ, ਉਹਨਾਂ ਨੇ ਲੰਗਰ ਲਾਇਆ ਜੀ ਪੁਲਾਓ ਦਾ। ਤੇ ਇਹ ਵੀ ਆਪਣੇ ਜਾਣੂ ਸਿੰਘ ਨੇ, ਤਾਂ ਮੈਂ ਸੋਚਿਆ ਇਹਨਾਂ ਦੀ ਵੀ ਵੀਡੀਓ ਵਿੱਚ ਲੈ ਲਵਾਂ। ਤਾਂ ਤੁਸੀਂ ਦੇਖ ਸਕਦੇ ਹੋ ਪੁਲਾਓ ਦਾ ਲੰਗਰ ਵੀ ਚੱਲ ਰਿਹਾ ਸੀਗਾ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ। ਸੋ ਆਪਾਂ ਫੇਰ ਪਹੁੰਚ ਗਏ ਜੀ ਆਪਣੀ ਜਗ੍ਹਾ ਤੇ। ਸੋ ਹੁਣ ਆਪਾਂ ਵੀ ਪੱਗਾਂ ਸਜਾਉਣੀਆਂ ਸ਼ੁਰੂ ਕਰਦੇ ਹਾਂ ਜੀ।
ਨਾ ਮਹਾਰਾਜ, ਬੰਨ ਰਹੇ ਹਾਂ, ਬੰਨ ਰਹੇ ਹਾਂ ਜੀ।
ਬੇਟੇ ਨੂੰ
ਹਾਂਜੀ, ਹਾਂਜੀ, ਮਹਾਰਾਜ ਬੁਲਾ ਦਿਓ।
ਬੱਚੇ ਦੇ ਇਹਦੇ ਖਿੱਚਣਾ।
ਸਹਿਜ।
ਲੋ ਜੀ ਲੋ, ਠੀਕ ਹੈ, ਦਿਓ ਵੀਰੇ ਇੱਕ।
ਕਿੰਨੀ ਵਧੀਆ ਦਸਤਾਰ ਵੀ ਸਜਾ ਰਿਹਾ ਜੀ। ਤੇ ਹੁਣ ਆਪਾਂ ਵੀ ਸਜਾ ਰਹੇ ਇੱਕ ਸਿੰਘ ਦੇ ਛੋਟੇ ਜਿਹੇ, ਤੁਸੀਂ ਦੇਖ ਸਕਦੇ ਹੋ ਜੀ।
ਓਏ ਓਏ।
ਲੱਖ ਖੁਸ਼ੀਆਂ।
ਹੁਣ ਇਹ ਸਾਡੇ ਜਿਹੜੇ ਗਰੁੱਪ ਦੇ ਪ੍ਰਧਾਨ ਸਾਹਿਬ ਹੈ ਜੀ, ਉਹ ਸਜਾ ਰਹੇ ਜੀ ਅੱਖਾਂ ਤੇ ਪੱਟੀ ਬੰਨ੍ਹ ਕੇ ਕਿਸੇ ਸਿੰਘ ਦੇ ਪੱਗ। ਦੇਖੋ, ਬਹੁਤ ਸੋਹਣੀ ਵੱਟਾਂ ਵਾਲੀ ਪੱਗ ਅੱਖਾਂ ਤੇ ਪੱਟੀ ਬੰਨ੍ਹ ਕੇ ਸਜਾ ਰਹੇ ਆ ਜੀ। ਬਹੁਤ ਸੋਹਣੀ ਪੱਗ ਸਜਾ ਰਹੇ ਆ, ਦੇਖੋ ਜੀ।
ਲਾ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਨਿਮਖ ਏਕ ਹਰਿ ਨਾਮ ਦੀ, ਮੇਰਾ ਮਨ ਤਨ ਸੀਤਲ ਹੋਏ।
ਅਰਵਿੰਦ ਕਿੱਥੇ ਹੈ, ਅਰਵਿੰਦ?
ਹਾਂਜੀ। ਪਤਿਤ ਪਾਵਨ ਕਿਰਪਾ ਨਿਧਾਨ ਭਗਤ ਵਤਸਲ।
ਅਰਵਿੰਦ ਕਿੱਥੇ ਹੈ ਅਰਵਿੰਦ?
ਤੁਹਾਡੇ ਕੋਲ ਆ।
ਮਨਤੇਜ ਕਿੱਥੇ ਹੈ?
ਕੋਟ ਬ੍ਰਹਮੰਡਾਂ ਦੇ ਮਾਲਕ, ਸ਼ਬਦ ਅਵਤਾਰ, ਜੁਗੋ ਜੁਗ ਅਟਲ।
ਤੁਹਾਡੇ ਕੋਲ।
ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਪਵਿੱਤਰ ਹਜ਼ੂਰੀ, ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਪਾਵਨ ਪਵਿੱਤਰ ਸਥਾਨਾਂ ਤੇ ਅੱਜ ਸਾਨੂੰ ਸਾਰਿਆਂ ਨੂੰ ਹਾਜ਼ਰੀ ਲਵਾਉਣ ਦਾ ਸੁਭਾਗ ਮਿਲਿਆ। ਕਰਮਾਂ ਵਾਲਿਓ, ਵਧਾਈ ਦੇ ਪਾਤਰ ਜੇ, ਕਿਉਂਕਿ ਮੇਰੇ ਸਤਿਗੁਰ ਕਿਰਪਾ ਕਰਦੇ ਆ, ਬੜਭਾਗੀ ਹਰ ਸੰਗਤ ਪਾਵੈ, ਭਾਗਹੀਣ ਪ੍ਰਭ ਚੋਟਾ ਖਾਵੈ। ਬਿਨ ਭਾਗਾ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀ। ਕਰਮਾਂ ਵਾਲਿਓ, ਜੋ ਦੂਰ ਦਰਾਜ਼ੋਂ ਚੱਲ ਕੇ ਸਤਿਗੁਰਾਂ ਦੇ ਚਰਨਾਂ ਕਮਲ ਹਾਜ਼ਰੀਆਂ ਲਵਾ ਕੇ ਆਪਣੇ ਜੀਵਨ ਦੀਆਂ ਘੜੀਆਂ ਲੇਖੇ ਵਿੱਚ ਲਾ ਲਏ। ਸੋ ਆਓ ਸਤਿਗੁਰਾਂ ਦੀ ਮਾਨ ਬਖਸ਼ਿਸ਼ ਕਿਰਪਾ ਦੇ ਦੁਆਰਾ ਛੋਟੇ ਜਥੇ ਨੂੰ ਵੀ ਸਤਿਗੁਰਾਂ ਦੇ ਚਰਨਾਂ ਵਿੱਚ ਹਾਜ਼ਰੀ ਲਵਾਉਣ ਦਾ ਸੁਭਾਗ ਮਿਲਿਆ। ਕੁਝ ਕਹਿਣ ਤੋਂ ਪਹਿਲਾਂ ਸਤਿਗੁਰਾਂ ਦੇ ਚਰਨਾਂ ਕਮਲਾਂ ਵਿੱਚ ਆਵਾਜ਼ ਲਵਾ ਲਈਏ, ਸੱਜੇ ਕਮਾਲ ਕਲਗੀਧਰ ਪਿਤਾ ਦੀ ਬਖਸ਼ਿਸ਼ ਫਤਿਹ ਬੁਲੰਦ ਕਰੀਏ। ਜਿੱਥੇ ਤੱਕ ਆਵਾਜ਼ ਆ ਰਹੀ ਹੈ, ਕੋਈ ਵੀ ਰਸਨਾ ਵਾਂਝੀ ਨਾ ਰਵੇ, ਸਾਰੇ ਗੱਜ ਵੱਜ ਕੇ ਬੁਲਾਓ ਫਤਿਹ, ਆਖੋ ਜੀ, ਵਾਹਿਗੁਰੂ ਜੀ ਕਾ ਹੋਵੇ। ਜਿਸ ਵੀ ਮਨ ਭਾਵਨਾ ਮੁੱਖ ਰੱਖ ਕੇ ਆਪ ਜੀ ਜਾਂਦੀ ਹੈ। ਗੁਰੂ ਕੇ ਪਿਆਰਿਓ, ਗੁਰੂ ਕੋਲ ਅਰਦਾਸ ਕੀਤੀ ਤਿੰਨ ਦਿਨ।
ਇਹ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਦੇ ਹੈੱਡ ਗ੍ਰੰਥੀ ਛੋਟੇ ਸਿੰਘ ਦੇ ਦਸਤਾਰ ਸਜਾਉਂਦੇ ਹੋਏ ਦੇਖ ਸਕਦੇ ਹੋ, ਨਾਲ ਸਾਡੇ ਸਿੰਘ ਵੀ ਹੱਥ ਲਗਵਾ ਰਹੇ ਨੇ। ਸੋ ਦੇਖੋ, ਬਹੁਤ ਵਧੀਆ ਸਾਡੇ ਨਾਲ ਸਹਿਯੋਗ ਦਿੰਦੇ ਨੇ, ਕੰਧੇ ਨਾਲ ਕੰਧਾ ਮਿਲਾ ਕੇ ਨਾਲ ਚੱਲਦੇ ਨੇ ਜੀ ਸਾਡੇ। ਗਿਆਨੀ ਜੀ ਦਾ ਜਿਹੜਾ ਸਨਮਾਨ ਆ, ਉਹ ਕੀਤਾ ਜਾ ਰਿਹਾ ਜੀ ਸਾਡੇ ਗਰੁੱਪ ਵੱਲੋਂ, ਤੁਸੀਂ ਦੇਖ ਸਕਦੇ ਹੋ ਜੀ।
ਜਿਹੜੇ ਆਪਣੇ ਹੱਕਾਂ ਵਾਸਤੇ ਲੜਦੇ ਨੇ, ਉਹ ਵੀ ਮਰਦੇ ਆ, ਪਰ ਉਹਨਾਂ ਨੂੰ ਲੋਕ ਸ਼ਹੀਦ ਕਹਿੰਦੇ ਨੇ, ਉਹਨਾਂ ਨੂੰ ਯਾਦ ਕੀਤਾ ਜਾਂਦਾ ਹੈ। ਤੇ ਜਿਹੜੇ ਸਿਰ ਸੁੱਟ ਕੇ ਜਿਉਣ ਦੀ ਆਦਤ ਪਾ ਲੈ।
ਲੈਂਡਸਕੇਪ ਬਣਾਈ ਹੈ, ਵਲੋਗ ਬਣ ਰਿਹਾ।
ਬਹੁਤ ਸੋਹਣੀ ਬਣੀ ਹੈ, ਸੇਮ ਹੀ ਆ।
ਸ਼੍ਰੀ ਵਾਹਿਗੁਰੂ, ਸ਼੍ਰੀ ਵਾਹਿਗੁਰੂ ਜੀ। ਵਿਸ਼ੇਸ਼ ਕਰਕੇ ਫੋਨ ਤੇ ਮਾਨ ਭੇਜਿਆ ਗਿਆ ਹੈ। ਮੇਰੇ ਬੜੇ ਅਜ਼ੀਜ਼ ਨੇ ਔਰ ਢਾਡੀ ਕਲਾ ਵਿੱਚ ਬੜਾ ਨਾਮਨਾ ਖੱਟਿਆ ਹੈ ਸਤਿਕਾਰਯੋਗ ਰਾਜ ਸਿੰਘ ਜੋਸ਼ੀਲਾ ਜੀ ਨੇ, ਮਹਾਰਾਜ ਮਿਹਰ ਕਰਨ, ਚੜ੍ਹਦੀ ਕਲਾ ਕਰਨ ਜੀ। ਮੈਂ ਗੱਲ ਕਰ ਰਿਹਾ ਸੀ ਬਸੰਤ ਦੀ। ਬਸੰਤ ਕਿਤੇ ਚੜ੍ਹ ਜਾਵੇ, ਆਪਾਂ ਪੱਗਾਂ ਤੇ ਲੈ ਲੈਂਦੇ ਹਾਂ ਮਾਰਕੀਟ ਵਿੱਚ ਬਸੰਤ ਰੰਗ ਦੇ, ਕਿਤੇ ਮਨ ਨੂੰ ਬਸੰਤ ਚੜ੍ਹ ਜਾਵੇ ਤੇ ਫੇਰ ਆਨੰਦ ਵੱਖਰਾ ਬਣੇਗਾ। ਇਹ ਮਹਾਰਾਜ ਦੀ ਮਿਹਰ ਨਾਲ ਹੋਏਗਾ, ਗੁਰੂ ਦੀ ਬਾਣੀ ਦੇ ਪ੍ਰਤਾਪ ਨਾਲ ਹੋਏਗਾ। ਬਸੰਤ ਪੰਚਮੀ ਵਾਲੇ ਦਿਨ ਹੀ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਇੱਥੇ ਆਏ ਸਨ, ਬਿਰਾਜੇ ਸਨ। ਔਰ ਮੈਂ ਇੱਕ ਦੋ ਗੱਲ ਕਰ ਉਹ ਦੁੱਖ ਨਿਵਾਰਨ ਸਾਹਿਬ ਗੁਰੂ ਦਾ ਸਾਲ।
ਹੁਣ ਇਹ ਵੀਰ ਲਾਸਟ ਵੀਰ ਪੱਗ ਸਜਵਾ ਰਿਹਾ ਤੇ ਜਸ਼ਨ ਜੀ ਸਜਾ ਰਹੇ ਆ। ਇਹਨਾਂ ਦਾ ਚੈਨਲ ਹੈ YouTube ਤੇ ਟਰਬਨੇਟਰ ਸਿੰਘ, ਇਹਨੂੰ ਸਬਸਕ੍ਰਾਈਬ ਕਰ ਲਿਓ। ਤੇ ਇੱਥੇ ਹੀ ਸਾਡਾ ਵਲੋਗ ਖਤਮ ਹੁੰਦਾ। ਜੇਕਰ ਸਾਡਾ ਵਲੋਗ ਵਧੀਆ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਵਾਹਿਗੁਰੂ ਜੀ।